ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਦਿਨ ਦੇ ਟੌਪ ਦੇ ਦੋ ਟੂਰਨਾਮੈਂਟ ਦੱਸਣ ਜਾ ਰਹੇ ਹਾਂ, ਜਿਸ ਕਬੱਡੀ ਕੱਪਾਂ ਤੇ ਟੌਪ ਦੇ ਖਿਡਾਰੀਆਂ ਨੇ ਖੇਡਣਾ, ਜਿਸ ਕੱਪਾਂ ਤੇ ਮੇਰੇ ਵੀਰੋ ਵੱਡੀਆਂ ਟੀਮਾਂ ਪਹੁੰਚਣਗੀਆਂ, ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੋ ਵੀਰ ਨਵੇਂ ਆਏ ਆ, ਇੱਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਸਬਸਕ੍ਰਾਈਬ ਦਾ ਬਟਨ ਹੁੰਦਾ, ਜ਼ਰੂਰ ਕਰਿਓ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ, ਜ਼ਰੂਰ ਕਰਕੇ ਜਾਇਓ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ। ਟੂਰਨਾਮੈਂਟ ਮੇਰੇ ਵੀਰੋ ਪਹਿਲਾ ਕਬੱਡੀ ਕੱਪ ਰਾਜੇਆਣੇ ਦੇ ਵਿੱਚ ਅੱਜ ਵੱਡਾ ਟੂਰਨਾਮੈਂਟ ਕਰਵਾਇਆ ਜਾਣਾ। ਓਪਨ ਦਾ ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ 75,000 ਆ। ਤੇ ਆ ਇਸ ਕਬੱਡੀ ਕੱਪ ਤੇ ਮੇਰੇ ਵੀਰੋ ਸ਼ਾਜੀ ਸ਼ਕਰਪੁਰੀਆ ਖੇਡਣ ਜਾ ਰਹੇ ਆ, ਸ਼ਕਰਪੁਰ ਦੀ ਕੋਈ ਟੀਮ ਆ ਮੇਰੇ ਖਿਆਲ ਨਾਲ। ਗੁਰਵਿੰਦਰ ਘਾਂਗੇ ਵਾਲਾ ਵੀ ਪਹੁੰਚ ਰਿਹਾ ਮੇਰੇ ਵੀਰੋ, ਡੱਗੋ ਵਾਲਾ ਸ਼ਰਨਾ, ਬਲਕਰਨ ਕਲਿਆਣਾ ਵਾਲਾ। ਇੱਥੇ ਜੋ ਹੈ ਵੱਡੇ ਖਿਡਾਰੀ ਇਹ ਤੁਹਾਨੂੰ ਦੇਖਣ ਨੂੰ ਮਿਲਣੇ ਆ ਵੱਡੀਆਂ ਟੀਮਾਂ ਦੇ ਵਿੱਚ। ਫਰਿਆਦ ਮੇਰੇ ਖਿਆਲ ਨਾਲ ਨਹੀਂ ਖੇਡਣਾ, ਇੰਦਰਜੀਤ ਵੀ ਜਲਦੀ ਖੇਡਣ ਜਾ ਰਿਹਾ। ਇੱਕ ਖੁਸ਼ਖਬਰੀ ਆ, ਇਸ ਜੋ ਹੈ ਜਨਵਰੀ ਦੇ ਮਹੀਨੇ ਦੇ ਵਿੱਚ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਕੱਪ ਤੇ ਕਲਸੀਆਂ ਵਾਲਾ ਵੀ ਕਰੂਗਾ ਵਾਪਸੀ, ਜਲਦੀ ਦੱਸਾਂਗੇ ਤੁਹਾਨੂੰ ਉਸ ਕੱਪ ਬਾਰੇ ਵੀ। ਤੇ ਮੇਰੇ ਵੀਰੋ ਅਗਲਾ ਟੂਰਨਾਮੈਂਟ ਹਮੀਦੀ ਦੇ ਵਿੱਚ ਅੱਜ ਹੋਣ ਜਾ ਰਿਹਾ, ਜਿਸ ਕਬੱਡੀ ਕੱਪ ਦੀ ਵੀ ਚਰਚਾ ਛਿੜੀ ਹੋਈ ਸੀ ਅੱਜ। ਉੱਥੇ ਜੋ ਹੈ ਲੱਖ ਪਹਿਲਾ ਇਨਾਮ ਆ ਮੇਰੇ ਵੀਰੋ, ਉੱਥੇ ਵੀ ਜੋ ਹੈ 75,000 ਤੇ ਟੌਪ ਦੀਆਂ ਟੀਮਾਂ ਕੜਿਆਲੇ ਦੀ ਜੋ ਹੈ ਟੀਮ ਪਹੁੰਚ ਰਹੀ ਆ, ਪ੍ਰਤਾਪ ਕੜਿਆਣੇ ਵਾਲਾ ਮੇਰੇ ਵੀਰੋ ਵੱਡੀ ਟੀਮ ਲੈ ਕੇ ਇਸ ਕਬੱਡੀ ਕੱਪ ਤੇ ਪਹੁੰਚ ਰਿਹਾ। ਤੇ ਪਿੰਡ ਦੀ ਟੀਮ ਹਮੀਦੀ ਦੀ ਟੀਮ ਮੇਰੇ ਵੀਰੋ ਵੱਡੀ ਟੀਮ ਬਣ ਜਾ ਰਹੀ ਆ, ਜਿਸ ਦੇ ਵਿੱਚ ਵੱਡੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ, ਗੁਰਦਿੱਤ ਟਾਰਜਨ ਤੇ ਬੁਰੀਆ ਸਰਸਰ ਵਾਲਾ ਹਮੀਦੀ ਦੀ ਟੀਮ ਦੇ ਵਿੱਚ ਮੇਰੇ ਵੀਰੋ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ, ਗੁਰਦਿੱਤ ਤੇ ਜੋ ਹੈ ਬੁਰੀਆ ਸਰਸਰ ਵਾਲਾ ਹਮੀਦੀ ਦੀ ਟੀਮ ਦੇ ਵਿੱਚ। ਤੇ ਹੋਰ ਵੀ ਮੇਰੇ ਵੀਰੋ ਇਸ ਟੂਰਨਾਮੈਂਟ ਤੇ ਜੰਗੀਆਣੇ ਦੀ ਟੀਮ ਪਹੁੰਚ ਰਹੀ ਆ, ਸੋਨੀ ਫੱਕਰ ਝੰਡੇ ਹੁਣੀ ਵੱਡੀ ਟੀਮ ਜੋ ਹੈ ਕਮੇਟੀ ਨੇ ਪਲੇਅਰ ਦੱਸੇ ਆ। ਪਹਿਲਾਂ ਧੰਨਵਾਦ ਕਰਦੇ ਆ ਜੋ ਬਾਈਆਂ ਨੇ ਜੋ ਹੈ ਅਪਡੇਟ ਦਿੱਤੀ, ਖਿਡਾਰੀਆਂ ਬਾਰੇ ਦੱਸਿਆ, ਜਿੰਨੇ ਕੁ ਪਤਾ ਸੀ ਉਹ ਤੁਹਾਨੂੰ ਸਾਰੀ ਅਪਡੇਟ ਦੇਤੀ ਆ। ਅਮਨਾ ਕੌਂਕਿਆਂ ਵਾਲਾ ਵੱਡੇ ਖਿਡਾਰੀ ਇਸ ਕੱਪ ਤੇ ਵੀ ਪਹੁੰਚਣਗੇ। ਹਮੀਦੀ ਬਰਨਾਲੇ ਜ਼ਿਲ੍ਹੇ 'ਚ ਵੀ ਅੱਜ ਵੱਡੀਆਂ ਰੌਣਕਾਂ, ਇਹ ਦੋ ਚੋਟੀ ਦੇ ਟੂਰਨਾਮੈਂਟ ਅੱਜ ਹੋਣੇ ਆ। ਤੇ ਬਾਕੀ ਮੇਰੇ ਵੀਰੋ ਇਹ ਖਿਡਾਰੀਆਂ ਬਾਰੇ ਜਿੰਨਾਂ ਬਾਰੇ ਪਤਾ ਹੁੰਦਾ ਉਹ ਆਪਾਂ ਦੱਸ ਦਿੰਨੇ ਆ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਜੇ ਕੁਝ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹੁੰਦਾ ਉਸ ਦੇ ਲਈ। ਨਵੀਂ ਅਪਡੇਟ ਲੈ ਕੇ ਮਿਲਦੇ ਆ। ਅੱਜ ਦੇਖਿਓ ਇਹ ਦੋ ਟੌਪ ਦੇ ਟੂਰਨਾਮੈਂਟ, ਗੱਲਾਂ ਇਹਨਾਂ ਤੇ ਲੱਗਣਗੀਆਂ ਟਿਕਾਣੇ ਅੱਜ। ਧੰਨਵਾਦ।